ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਆਪਣੇ ਪੇਜ JALLI_YOUTUBER ਤੇ। ਰਾਤ ਵਾਲਾ ਬਲੌਗ ਤੁਸੀਂ ਦੇਖਿਓ ਮਿੱਤਰੋ, ਆਪਾਂ ਨੇ ਇੱਥੇ ਸਟਾਪ ਕਰਤਾ ਸੀਗਾ, ਹੁਣ ਦੁਬਾਰੇ ਕੰਟੀਨਿਊ ਕਰਤਾ ਮਿੱਤਰੋ। ਉਹ ਮਸ਼ੀਨ ਆਪਣੀ ਫੇਰ ਖੜ ਗਈ। ਤੁਹਾਨੂੰ ਪਤਾ ਹੈ ਯਾਰ, ਨਾਜ਼ਰ ਬੱਟੂ ਕਾਹਨੂੰ ਬੰਦੇ ਲੱਗਣ ਦਿੰਦੇ ਨੇਗੇ, ਨਹੀਂ ਚੱਲਦੀ।
ਨਹੀਂ ਚੱਲਦੀ, ਨਜ਼ਰਾਂ ਬਹੁਤ ਲੱਗਦੀਆਂ ਨੇ।
ਸਵੇਰੇ ਵੀ ਤੁਹਾਨੂੰ ਪਤਾ ਆਪਣੇ ਦਸ ਪੰਦਰਾਂ ਮਿੰਟ ਖਰਾਬ ਹੋ ਗਏ ਸੀ। ਹੁਣ ਤੁਸੀਂ ਦਿਖਾਵਾਂਗੇ ਤੁਹਾਨੂੰ ਮਿੱਤਰੋ। ਹੁਣ ਆਪਾਂ ਮਾੜਾ ਜਿਹਾ ਘਰੋਂ ਸਮਾਨ ਚੱਕਣ ਗਿਆਗੇ। ਜਿਹੜੀ ਚੀਜ਼ ਆਪਾਂ ਇਹ ਕਹਿ ਸਕਦੇ ਹਾਂ ਵੀ ਇਹ ਜਮਾ ਓਕੇ ਕਰੇ ਹੋਈ ਸੀਗੀ, ਵੈਲਡ ਕਰਾਈ ਹੋਈ ਸੀ, ਉਹ ਵੀ ਪੱਟ ਕੇ ਮਾਰੀ। ਤੁਹਾਨੂੰ ਦਿਖਾਉਣੇ ਮਿੱਤਰੋ ਜਾ ਕੇ ਆਪਾਂ ਸਮਾਨ ਚੱਕ ਲਈਏ ਘਰੋਂ। ਇੱਕ ਥੋੜਾ ਜਿਹਾ ਉੱਥੇ ਇੱਕ ਥੋੜਾ ਹੈਗਾ ਜੀ, ਦੋ ਥੋੜਾ ਦੀ ਲੋੜ ਪੈਣੀ ਸੀਗੀ, ਤਾਂ ਕਰਕੇ ਉਹ ਛੋਟਾ ਸੀਗਾ, ਤਾਂ ਕਰਕੇ ਆਪਾਂ ਵੱਡਾ ਥੋੜਾ ਚੱਕ ਹੀ ਲਿਆਉਣਗੇ। ਸਿਸਟਮ ਹੀ ਇਹੋ ਜਿਹਾ ਹੋ ਗਿਆ। ਤੁਹਾਨੂੰ ਮਿੱਤਰੋ ਦਿਖਾਉਣੇ ਹੈਗੇ, ਜਾ ਰਹੇ ਆਪਾਂ ਘਰੇ। ਆ ਦੇਖੋ ਕਰੀ ਜਾਂਦੇ ਨੇ ਬਾਈ ਲੋਡ ਮਿਸਤਰੀ,
ਇਧਰਲੇ ਜਮਾ ਨਾ ਖੋਲੀ ਬਈ,
ਕਿੰਨੇ ਬਣੇ ਜਮਾ ਹੈ?
ਚੰਗਾ ਜਮਾ ਨਾ ਕੱਢੀ, ਕੱਢੀ ਨਾ ਤਾਂ ਥੱਲੇ ਆ ਬੁਰੀ ਮਾਰ ਕੇ ਕਰ ਦੋ ਕਿਤੇ ਨਟ ਜੇ ਖਰਾਬ ਹੋ ਗਏ।
ਉੱਥੇ ਨਾੜੇ ਤੇ ਜਾ।
ਇਹ ਤਾਂ ਨਟ ਵੀ ਨਹੀਂ ਜਾਣਾ।
ਚੱਲੀ ਜਾਂਦਾ ਕੰਮ ਬਾਈ, ਕਰੀ ਜਾਂਦੇ ਨੇ ਬੰਦੇ ਲੋਡ ਆਪਣੇ।
ਉਹ ਥੋੜੇ ਨਾਲ ਘੁਮਾ ਆਈ ਪਈ ਰਹੇ, ਥੋੜੇ ਨਾਲ ਘੁਮਾ ਲਗਾ ਲੈ। ਇਹ ਛੱਟ ਲਾ ਯਾਰ ਓਏ, ਇਹ ਜੱਜ ਕੇ ਛੱਟ ਲਾ ਜੱਜ ਕੇ।
ਉਹ ਲਪਾ ਨਹੀਂ ਓਏ ਝੋਲ ਦਾ ਬੜਾ
ਉਲਝਿਆ ਪਿਆ ਕੰਮ।
ਇਹ ਹਾਂ ਮੇਨ ਬੰਦਾ ਗਾ, ਆ ਮੇਨ ਬੰਦਾ।
ਆ ਮੇ ਆ ਮੇਨ ਬੰਦਾ ਸਾਡਾ ਬਾਈ, ਇਧਰ ਚੱਕੀ ਹੋਣਾ ਆ
ਇੱਧਰ ਮੂੰਹ ਕਰ।
ਇਹਦੇ ਚੱਕ ਜੀ।
ਉਹ ਕਾਨੂੰ
ਮਾਮਾ।
ਓਏ ਖੜ ਜਾਓ, ਇਹਦਾ ਕੰਮ ਕਰ ਲੋ।
ਆ ਪੁਲੀ ਨਿਕਲੀ ਬਈ ਯਾਰ।
ਕਿੰਨਾ ਚੱਕਦਾ? ਡੇਢ ਸੌ ਚੱਕਿਆ ਪਿਆ।
ਹਾਂ
ਚਲੋ ਪਾਓ। ਪਾਉਣੀ ਤਾਂ ਹੁਣ ਪਾਓ ਕਹਿੰਦਾ
ਕੱਟ ਲਿਆ ਉਹਨੇ, ਕੱਟ ਰਹੀ, ਇਹਨੂੰ ਕੱਢ ਦੇ ਪਰਾਂ
ਪਾਉਣੀ ਤਾਂ
ਬਈ ਲਿਆਵਾਂਗੇ ਜੇ ਇਧਰ ਮਾੜਾ ਜਿਹਾ ਮਾਰੇਗਾ ਯਾਰ ਫੇਰ ਹੀ ਮਾਰ
ਯਾਰ, ਬਾਅਦ ਚ ਕੱਟਰ ਪਾ ਦੀ।
ਬੈਟਰੀ ਮਾਰ ਬਾਈ, ਬੈਟਰੀ। ਨੇਰੇ ਦਾ ਕੰਮ ਕਵੇਲੇ ਦੀਆਂ ਟੱਕਰਾਂ ਐਵੇਂ ਨਹੀਂ ਕਿਹਾ ਸਿਆਣਿਆਂ ਨੇ,
ਘੱਟ ਪਾ
ਇੱਥੇ ਤੁਸੀਂ ਲਾਈਟਾਂ ਲੂਟਾਂ ਲਾ ਕੇ ਰੱਖੋ ਯਾਰ, ਇੱਕ ਤਾਂ ਜਿਵੇਂ ਪੁਲੀਆਂ
ਕਿਸੇ ਗੱਲ ਦੀ ਕਿਹਾ।
ਜਮਾ
ਪਾਲੀਆਂ ਤੇ ਬਾਹਰ ਫਿਰ
ਸਹੀ ਗੱਲ ਹੈ, ਨੇਰੇ ਦਾ ਕੰਮ ਕਵੇਲੇ ਦੀਆਂ ਟੱਕਰਾਂ।
ਹਾਂ ਫੋਰਮੈਨ ਆ, ਉਹ ਫੋਰਮੈਨ ਆ, ਇੱਥੇ ਇੱਥੇ ਲਾਈਟਾਂ ਲੂਟਾਂ ਫਿੱਟ ਕਰਕੇ ਰੱਖੋ
ਉਹਦਾ ਖੁਸ਼ ਹੋ ਰਿਹਾ ਵਿਹਲੇ ਹੋਏ।
ਮਾਲ
ਤਾਂ
ਖੁਸ਼ ਤਾਂ ਗਾਣੂ ਯਾਰ, ਹੁਣ ਦੋ ਗੇੜੇ ਰਹਿ ਗਏ ਯਾਰ।
ਮਾਲਕ ਹੀ ਪਹੁੰਚ ਗਏ, ਮਸ਼ੀਨ ਦੇ ਮਾਲਕ ਹੀ ਪਹੁੰਚ ਗਏ।
ਆ ਮਾਲਕ ਨੇ ਮਸ਼ੀਨ ਦੇ ਮਾਲਕ ਵਾਲੇ ਨੇ ਇੱਕ ਸਰ ਸਵੇਰੇ ਦਿਖਾਇਆ ਸੀਗਾ, ਕੱਲ ਵਾਲੇ
ਮਾਲਕੀ ਦਰਸ਼ਨ ਨਹੀਂ ਦੇ ਰਹੇ।
ਮਾਲਕ ਨਹੀਂ
ਬਲੌਗ 'ਚ ਦਿਖਾਇਆ ਸੀਗਾ। ਇੱਕ ਆ ਮਾਲਕ ਆ ਬਈ,
ਮਾਲਕ ਐਵੇਂ ਬਿੱਲੀ ਫੜਨੀ ਹੁੰਦੀ ਐ ਖੜਾ।
ਮਾਰ ਗਿਆ ਬਿੱਲਾ ਜਿਹਾ ਕਰਿਆ ਤੂੰ।
ਵਿੱਚ ਬੜਾ ਖੜਾ ਗਾਲ ਕੱਢੀ ਜਾਂਦਾ ਹੈਗਾ। ਨਹੀਂ ਪੂ ਯਾਰ ਐਵੇਂ ਬੰਦੇ ਨੂੰ ਤੁਸੀਂ ਕਿਉਂ ਤਾਇਆ ਕਹਿੰਦੇ ਹੋਗੇ ਇਹਨੂੰ?
ਤਾਇਆ ਉਹ ਉਹ ਕਹਿੰਦਾ, ਉਹ ਕਹਿੰਦਾ ਤਾਇਆ ਇਹ ਡਾਈ ਡਾਈ ਕਰਾ, ਉਹ ਕਹਿੰਦਾ ਤਾਇਆ, ਉਹ ਉਹ ਕਹਿੰਦਾ ਉਹ ਫੋਰਮੈਨ ਸਾਹਿਬ ਜੀ।
ਤੜਕੇ ਡਾਈ ਕਰ ਲਈ, ਉਹੀ ਬੇਇੱਜ਼ਤੀ ਕਰਾਈ ਜਾਂਦਾ ਹੈਗਾ। ਉਹ ਫੋਰਮੈਨ ਡਾਈ ਕਹਿੰਦਾ, ਡਾਈ ਕਰਾਉਣੀ ਪਊਗੀ ਇਹਨੂੰ, ਤਾਇਆ ਕਹਿੰਦਾ ਬਈ ਇਹਨੂੰ।
ਆਓ ਕਾਨੂੰ ਰੌਲਾ ਪਾਇਆ ਪਾਲਾਂ
ਖੜ ਜਾ
ਕਰ ਲਈਏ ਬਈ ਲੋਟ, ਤੁਹਾਨੂੰ ਦਿਖਾਉਣਾ ਬਾਅਦ ਚੋਂ ਓਕੇ ਕਰਕੇ ਕੰਮ।
ਕੱਟ ਲੈ ਬਾਈ।
ਬਾਅਦ ਚ ਕਰਦੇ ਕਿਤੇ।
ਸਿਕੰਦਰ ਤੈਨੂੰ ਕਟਰ ਪਾ ਕੇ ਸਾਰਾ ਕੁਝ ਦੱਸ ਦਾਂਗੇ, ਤੂੰ ਪਹਿਲੀ ਨਾ ਦਿਮਾਗ ਜਿਹਾ ਖਾ ਯਾਰ, ਹਨਾ।
ਹੋਰਾ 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 ਹੋਰਾ।
ਉਹ ਬੈਰਿੰਗ ਨੇ ਬਾਈ ਨੇ ਸਾਰੇ
ਮੈਂ ਬੰਦ ਕਰੋ।
ਹੋਰ ਯਾਰ
ਇੱਧਰ ਬਾਈ ਮਾਲਕ ਗਰਮ ਹੋ ਰਿਹਾ,
ਮੱਲਾ ਮੱਲਾ ਦਾ ਉਹਦਾ ਫੋਨ,
ਗਰਮ ਹੋ ਰਿਹਾ,
ਮਾਲਕ ਗਰਮ ਹੋ ਰਿਹਾ ਬਾਈ।
ਮੱਲਾ ਤੇਰਾ ਫੋਨ ਜਾਈਵਾ ਗਟਰ ਚ ਦੇ ਦੇਣੇ ਵੜ ਕੇ।
ਖੜ ਜਾ ਓਏ, ਚੁੱਪ ਕਰ ਮੜਿਆ, ਚੁੱਪ ਕਰੋ।
ਹੋਰ ਯਾਰ ਇਹਨੂੰ ਪਰਾਂ ਅੱਗ ਲਾ ਪੈਂਦੇ ਇਹਨੂੰ।
ਆਇਆ ਨਾ ਕਰ ਯਾਰ।
ਨਹੀਂ ਬਈ ਕੱਟ ਨੂੰ।
ਕੀ ਕੀ ਲੈਣਾ?
ਚੱਕੀ ਤੇਰਾ ਰਾਜਾ ਵੀ ਕਦੇ ਮਾਰੀ ਡਿਆ।
ਆ ਪੁਲੀ ਨਿਕਲ ਗਈ ਬਈ, ਇਹਦੇ ਕਾਰਨ ਕੰਮ ਖੜ ਗਿਆ।
ਉਹ ਟਿਕ ਜਾ ਓਏ, ਟਿਕ ਜਾ, ਟਿਕ ਜਾ, ਟਿਕ ਜਾ, ਟਿਕ ਜਾ, ਟਿਕ ਜਾ, ਟਿਕ।
ਕਰੀ ਜਾਂਦੇ ਬਈ ਲੋਟ। ਆ ਫੋਰਮੈਨ ਆਪਣਾ ਕਰੀ ਜਾਂਦੇ ਲੋਟ। ਇਹਨਾਂ ਨੂੰ ਚੀਕ ਚੜੀ ਜਾਂਦੀ ਹੈ ਜਦੋਂ ਮੈਂ ਮੋਬਾਈਲ ਕੱਢ ਲੈਣਾ।
ਮਾਲਕ ਕੀ ਨਹੀਂ ਮਾਰੇ ਮਾੜਾ।
ਮਾਲਕ ਦਿਖਾਉਣਾ ਤੁਹਾਨੂੰ ਆਪਾਂ।
ਆ ਕਿਹੜਾ
ਆ ਆਪਣਾ ਮਾਲਕ ਸੁੱਖਾ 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 ਕਾਲਵਾ।
ਆ ਕਿਹੜਾ
ਇਹਨੂੰ ਬਾਈ ਆਹ ਬੰਦੇ ਨੂੰ ਆਹ ਬੰਦਾ ਤਾਇਆ ਕਹਿੰਦਾ, ਤੜਕੇ ਦਾੜੀ ਕਾਲੀ ਕਰਾ ਕੇ ਲਿਆਊ, ਚਾਚਾ ਕਹਾ ਕੇ ਹਟੂਗਾ ਇਹ। ਬਾਲਾ ਕੁਝ ਖੋਲਣਾ ਪੈ ਗਿਆ ਛੋਟੀ ਜਿਹੀ ਪੁਲੀ ਕਰਕੇ ਬਈ।
ਬਈ ਤਾਂ ਆਇਆ ਹੈ ਨਹੀਂਗਾ।
ਹੈ ਹੈਗਾ
ਹੈਗਾ ਨਾ। ਫੋਰਮੈਨ ਤੇ ਡਰਾਈਵਰ ਵੀ ਵਿਖਾ ਦੇ ਬਾਈ।
ਕਿਆ ਮਿੰਦੀ ਬਾਈ ਡਰਾਈਵਰ
ਜੇ ਜੇ ਕਿਸੇ ਨੇ ਕੱਲ ਬਣਾਉਣੀ ਹੈ ਤਾਂ ਉਹ ਮਾਲਕ ਨਾਲ ਵੀ ਗੱਲ ਕਰਾ।
ਤਾਇਆ ਕਹਿੰਦਾ ਤਾਇਆ ਦਾ ਕਹਿੰਦਾ ਰਿਸ਼ਤਾ ਮੁੱਕਰਦਾ ਆ ਹਨਾ ਤਾਇਆ।
ਕਰਾਈ ਆਪਣਾ ਬਲੌਗ ਦੇਖ ਕੇ ਆਇਓ ਬਈ।
ਤਾਇਆ ਉੱਚਾ ਦਰਜਾ ਇਹ ਪਕੇ ਤਾਇਆ ਉੱਚਾ ਦਰਜਾ।
ਪੰਜਾਹ ਰੁਪਏ ਕਿੱਲੇ ਮਗਰ ਘੱਟ ਦੇ ਦਿਓ, ਆਪਣਾ ਨਾਂ ਲੈ ਦਿਓ ਯਾਰ। ਜੇ ਨਾ ਘੱਟ ਕਰੇ ਤਾਂ ਆਪਣੇ ਨਾਲ ਗੱਲ ਕਰਾ ਦਿਓ। ਇੰਨਾ ਕਰ ਸਕਦੇ ਆਪਾਂ।
ਚੈਨਲ ਨੂੰ ਸਬਸਕ੍ਰਾਈਬ ਕਰਕੇ ਆਉਣਾ।
ਹਾਂ, ਜਿਹੜਾ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ, ਪੰਜਾਹ ਰੁਪਏ ਕਿੱਲੇ ਮਗਰ ਘੱਟ ਦੇ ਦਿਓ।
ਸ਼ੇਅਰ ਕਰਕੇ ਆਊ ਜਿਹੜਾ, ਉਹਨੂੰ ਪੰਜਾਹ ਰੁਪਏ ਘੱਟ ਮੜੇ ਮਾਲਕ ਤੋਂ ਕਹਾ।
ਠੀਕ ਹੈ, ਠੀਕ ਹੈ, ਪੰਜਾਹ ਰੁਪਏ ਕਿੱਲੇ ਮਗਰ ਘੱਟ ਕਹਿਦੇ ਜਿਹੜਾ ਆਪਣੀ ਵੀਡੀਓ ਸ਼ੇਅਰ ਕਰੂਗਾ।
ਹਾਂ
ਇੰਨੇ ਬੰਦੇ ਸੁਣਦੇ ਨੇ ਬਈ, ਆਪਾਂ ਆਪ ਹੀ ਕਰਾਵਾਂਗੇ। ਸ਼ੇਅਰ ਕਰਕੇ ਆਇਓ ਆਪਣੇ ਨੂੰ।
ਫਰੀ ਵੜਦਾ ਕਹਿੰਦੇ ਸ਼ੇਅਰ ਕਰ ਦੋ।
ਚੱਲ ਇੰਨਾ ਦਾ ਆਫਰ ਕਾਲੂ ਕਰਨਾ ਆਪਾਂ। ਪੰਜਾਹ ਰੁਪਏ ਕਿੱਲੇ ਮਗਰ ਘਟਾ ਦੇ ਬਈ, ਜਿਹੜਾ ਪਿੰਡ 'ਚ ਰੇਟ ਚੱਲੂ ਉਹ ਤੋਂ ਪੰਜਾਹ ਰੁਪਏ ਘੱਟ ਦੇ ਦਿਓ ਕਿੱਲੇ ਮਗਰ, ਜਿਹੜਾ ਆਪਣੀ ਵੀਡੀਓ ਸ਼ੇਅਰ ਕਰੂਗਾ।
ਲੱਗੇ ਹੋਏ ਨੇ। ਉਹ ਮਾਲਕ ਦੀ ਮਸ਼ੀਨ ਆ ਦਿਖਾ ਦੇ।
ਇਹ ਮਾਲਕ ਦਾ ਦਿਖਾਤਾ ਆਪਾਂ ਨੇ। ਮਾਲਕ ਦਾ ਆਪ ਹੀ ਜਦੋਂ ਆਪਣੇ ਕਹਿੰਦਾ ਆਪ ਹੀ ਕਰਨਾ ਪਊ ਯਾਰ ਇਹਨੂੰ।
ਮੈਂ ਤਾਂ ਤੁਹਾਡੀ ਦੁਕਾਨ 'ਚ ਕੱਢੂੰਗਾ।
ਜਮਾ ਸਹੀ ਧਰੀ ਬਿੰਦੀ ਓਏ, ਕਿ ਟਾਈਮ ਆਊਟ ਕਰਦੇ। ਥੋੜਾ ਫੜਾਈ ਨਿੱਕੇ ਬਈ,
ਕੱਟ ਰਹੀ ਨਵੀਂ ਕੱਟ ਰਹੀ।
ਥੋੜਾ ਲਿਆ ਬਈ ਓਏ।
ਬਾਹਰ ਹੀ ਕੱਢ ਲਿਆ ਜੰਗਾੜ ਜਾ ਫਿਰ ਹਰ ਕੇ। ਥੋੜਾ ਫੜਾ ਓਏ, ਹੋ ਪਿਆ ਬਈ, ਥੋੜਾ ਫੜਾ।
ਨਾ ਨਾ ਤੂੰ ਪੁਲੀ ਲਾਈ ਲੈ ਯਾਰ ਇੱਕ ਮਿੰਟ ਪੁਲੀ ਲਾਈ।
ਸਾਰਾ ਸਿਸਟਮ ਹੀ ਬਾਹਰ ਕੱਢਣਾ ਪਿਆ। ਹੁਣ ਵਧੀਆ ਠੋਕਾਂਗੇ ਇਹਨੂੰ ਤਰਕੇ।
ਉਹ ਲਾਉਣੀ ਕਾ ਤੋਂ? ਹਾਂ ਠੀਕ ਆ ਬਾਈ, ਇਹ ਹੈਡ ਭੰਨ ਤਾਰੇ ਕੁਝ ਵੀ ਨਹੀਂ ਹੈਗਾ ਥੱਲੇ, ਹੁਣ ਤਾਂ ਹੈਗਾ ਗਾ। ਆ ਜਾ ਬਾਈ ਥੋੜੀ ਇਹ ਨਾ ਬਈ
ਬਸ ਤੂੜੀ ਵੇ ਟੰਗਾ ਨਾ ਮਾਰ ਦੀ ਕੋਈ।
ਬਸ ਬਸ ਬਸ
ਕਮਾਊਗੀ ਦਾ ਜੀ।
ਹਾਂ।
ਨਹੀਂ ਬੈਲਡ ਲਵਾ ਲਵਾਂਗੇ।
ਲਵਾ ਦੇ, ਹੱਥ ਲਵਾ ਦੇ।
ਉਹਦਾ ਲਾਈਟ ਲਾਉਣ ਨੂੰ ਕਿਹਾ ਗੱਲਾ, ਉਹ ਲਾਈਟ ਲਾਉਣ ਨੂੰ ਪ੍ਰਾਹੁਣਾ ਲਾਈਟ ਲਾਉਣ ਨੂੰ ਕਿਹਾ ਉਹਨੇ।
ਤਾਂ ਖੜਾ ਲਾਈਟ ਲਾਈ ਨਾਲ ਲੱਗ ਜਾਣਾ ਓਏ।
ਆ ਸਟਾਰਟ ਹੋ ਜੂ ਓਏ।
ਸਟਾਰਟ ਦਾ ਝੁੱਟ ਤੇ ਨਵੀਂ ਬੈਟਰੀ ਧਰਾਈ ਹੋਈ ਆ, ਪਤਾ ਤੈਨੂੰ? ਰੁਪਈਆ ਪੰਦਰਾਂ ਹਜ਼ਾਰ ਲਾਤਾ ਤੇ।
ਇੱਧਰ ਵੀ ਆਣ ਕੇ ਲੋੜ ਰੱਖੀ ਲੱਗੀ ਹੋਈ ਆ।
ਹੁਣ ਤੱਕ ਤਾਂ ਧੱਕੀ ਲੈ,
ਲਾ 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 ਲਾ।
ਇੰਨੀ ਬੇਇੱਜ਼ਤੀ ਨਾ ਕਰਿਆ ਕਰ।
ਉਹ ਐ ਨਹੀਂ ਕਿ ਵੀ ਨਾ ਹੋਏ, ਲਾਈਟਾਂ ਬਹੁਤ
ਆ
ਓਕੇ ਕਰਤਾ ਕੰਮ ਬਈ।
ਇੰਪੋਰਟੈਂਟ ਨੇ ਇਹਦੇ।
ਬੜੇ ਯਾਰ ਪੱਟੇ ਦੇ ਅੰਦਰ ਦੀ ਵੀ ਵਾਰ ਦੀ। ਅੰਦਰਲੇ ਅੰਦਰਲੇ ਪਾਸੇ ਸੀ।
ਚਾਚਾ ਮਿਲੀ ਨਹੀਂ ਤਾਂ
ਅੰਦਰ ਸੀ, ਅੰਦਰ ਤਾਂ ਆਉਂਦਾ ਨਹੀਂ। ਆਊਗਾ ਨਹੀਂ ਆਉਂਦਾ।
ਉੱਥੇ ਪੁਲੀ ਧਰ ਕੇ ਸੀ ਤੇ
ਕਿਉਂ ਆਉਂਦਾ ਕਿਉਂ ਨਹੀਂ? ਹੋ ਜਾਏਗਾ ਪੁੱਠਾ ਹੈ, ਪੁੱਠਾ ਗਾ ਹੋ ਜਾਏਗਾ ਫਿਰ ਸਾਈਡ ਚ ਇੱਧਰ ਹੀ ਸਾਈਡ ਪਾ ਕੇ ਜਾਊਗਾ। ਤੇਰੇ ਦੋਸਤ ਪੁਲਿਸ ਧਰ ਕੇ ਸੀ ਕਹਿੰਦਾ ਮਿਲੀ ਨਹੀਂ।
ਆ ਕੱਟ ਦੀ ਬੱਤੀ ਲਾ ਦੇਣੀ
ਹੈਂ
ਕਿਵੇਂ
ਦਾਰੂ ਦੀ ਬੋਤਲ ਚ।
ਕੀ ਤਾਂ ਹੀ ਨਹੀਂ ਤੈਨੂੰ ਫੋਰਮੈਨ ਬਣ।
ਹਰੇਕ ਨੂੰ ਕਹਿੰਦਾ ਸੀ ਕਹਿੰਦਾ ਮਸ਼ੀਨ ਲੈ ਜੀ, ਕਹਿੰਦਾ
ਹੈ
ਕਹਿੰਦਾ ਮਸ਼ੀਨ ਲੈ ਜੀ ਢਿੱਬੀ ਚੜੀ।
ਇਹ ਜਿਹੜੇ ਫੋਰਵਰਡ ਦੇ ਹੋਊਗਾ ਮਸ਼ੀਨ ਜਿਹੜੀ।
ਓਏ
ਕੀ ਕਹਿੰਦਾ ਹੈਗਾ, ਕੀ ਕਹਿੰਦਾ ਇਹ ਦੱਸੀ ਮੈਨੂੰ ਬਾਈ।
ਇਹ ਕਹਿੰਦਾ ਢਿੱਬੀ ਚੜਨੀ ਨਹੀਂ, ਉਹ ਕਹਿੰਦਾ ਮਸ਼ੀਨ ਲੈ ਜੀ ਨਾ ਚੜੀ।
ਨਾ ਨਾ, ਇੰਨੇ ਇੰਨੇ ਕਿੰਨੇ ਮਸ਼ੀਨਾਂ ਦੇ ਹੋਗੇ
ਕਿਹਨੂੰ ਕਿਹਨੂੰ ਨਹੀਂ।
ਬਾਲੀ ਕਰਾਰੀ ਵੱਡੀ ਹੈ ਬਈ।
ਬਾਬੂ?
ਉਹਦੀ ਕਹਿੰਦਾ ਜੇ ਨਾ ਜਿਹੜੀ ਤਾਂ ਮਸ਼ੀਨ ਦੇ ਦੇ।
ਚਾਚਾ ਜਾਣ ਕੇ ਨਾ ਚੜਾਈ ਮਸ਼ੀਨ ਤੇ
ਉਹਦੀ ਕਹਿੰਦਾ ਬਾਈ ਜੇ ਆਹ ਕੰਮ ਨਾ।
ਨਹੀਂ ਆ।
ਅੱਛਾ ਜੀ,
ਸਾਰੇ ਐਡੇ ਵੱਡੇ ਪੰਦਰਾਂ
ਆਹ ਰਾੜ।
ਨਾ ਫਿਰ ਰੇਟ ਹੈ ਓਏ, ਰੇਟ ਮੈਂ ਲਵਾ ਦਾ, ਲਵਾ ਦੇ ਰੇਟ ਤੇਰਾ।
ਲੱਖ ਦੀ ਕਪਾਇਨ ਲਈ ਫਿਰਦੇ, ਥੋੜੀ ਹੈ ਜੀ। ਹੈ
ਉਹ ਬਈ ਯਾਰ ਇਦਾਂ
ਫਿਰ ਉਹ ਚ ਲਵਾਂਦਾ ਹੁਣ ਵੀ ਮਿਲਦੀ ਆ,
ਉਹ ਦੂਜੀ ਮਸ਼ੀਨ ਚ ਬਾਗੀ
ਤੂੰ ਲੈ ਲੈ।
ਚੱਕ ਦਾਂਗੇ।
ਹਾਂ ਜੀ, ਅਸੀਂ
ਡਰਾਈਵਰਾਂ ਦੇ ਸਾਰੇ ਹੁੰਦਾ
ਸਾਰੀ ਜੇਬ ਚ ਲਈ ਬਈ ਯਾਰ ਕੀ
ਬਾਲਾ ਫਾਇਦਾ ਉਹ 'ਚ ਤਾਂ।
ਆਦੀ ਮਸ਼ੀਨ। ਦੇਖੋ ਮਿੱਤਰੋ, ਕਿਉਂ ਬੈਬਤਾ ਕਰੀ ਜਾਂਦਾ ਉਹ ਤੂੰ ਤੇ ਚੱਲ ਪਈ ਕੰਮ।
ਖਬਰ ਕੱਟ ਜਾਏ ਦਾ ਫਾਇਦਾ।
ਚੈੱਕ ਕਰ ਰਹੇ ਨੇ ਫੋਰਮੈਨ ਵੀ ਓਕੇ ਕੰਮ,
ਥੋੜਾ ਥੋੜਾ ਡੱਕ ਡੱਕ ਲੱਗ
ਓਕੇ ਕੰਮ ਮਿਸਤਰੀ
ਚੱਲ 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 ਚੱਲ।
ਚਲਾ ਬਾਈ ਓਏ, ਓਕੇ ਕੰਮ। ਓਏ ਓਏ ਤੂੰ ਐਨਕਾਂ ਹੀ ਉਹ ਕਰ ਲੈ, ਪਰਾਂ ਵਾ ਇੱਧਰ ਕਰਦਾ ਹੋਊ। ਲੋ ਮਿੱਤਰੋ, ਜੇ ਬਲੌਗ ਵਧੀਆ ਲੱਗਿਆ ਆਪਣਾ, ਵੀਡੀਓ ਲਾਈਕ ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਆਪਣੇ ਨੂੰ ਕਰ ਲਓ ਫੋਲੋ। ਇਹੋ ਜਿਹੀਆਂ ਵੀਡੀਓ ਦੇਖਣ ਲਈ ਆਪਾਂ ਵਧੀਆ ਵੀਡੀਓ ਪਾਉਣੇ ਆ ਮਨੋਰੰਜਨ ਵਾਲੀਆਂ ਬਾਈ, ਕੋਈ ਗਲਤ ਵੀਡੀਓ ਨਹੀਂ ਪਾਉਣੀ। ਸਹੀ ਗੱਲ ਹੈ।
ਸਹੀ ਗੱਲ ਹੈ ਜਮਾਂ। ਸਾਰੇ ਦੇਖ, ਸਾਰੇ ਦੇਖਿਆ ਕਰੋ।
ਹੋਰ ਸਾਰੀ ਰਾਤ ਲੰਘ ਗਈ ਬਈ ਯਾਰ। ਜੇ ਵਧੀਆ ਲੱਗੀ ਵੀਡੀਓ ਤਾਂ ਲਾਈਕ ਕਮੈਂਟ ਕਰ ਦਿਓ। ਅੱਜ ਬਣਾਈ ਨਹੀਂ ਹੈਗੀ, ਇਹ ਰਾਤ ਵਾਲੀ ਹੈਗੀ। ਓਕੇ ਮਿੱਤਰੋ।